ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮੇਰੇ ਭਰਾਵਾਂ ਦਾ? Welcome back to my YouTube channel ਜੀ। I hope ਕਿ ਸਾਰੇ ਵਧੀਆ ਹੋਵੋਗੇ। Spain ਦਾ ਸੈਨ ਪੈਡਰੋ ਸ਼ਹਿਰ ਕੋਸਟਲ ਲਾਈਨ ਆ ਤੇ ਸ਼ਾਮ ਦਾ ਟਾਈਮ ਹੈ, ਸਾਢੇ ਅੱਠ ਵੱਜ ਚੱਲੇ ਆ। ਚੈੱਕ ਕਰ ਸਕਦੇ ਆ ਵਿਊ ਮੇਰੇ ਪਿੱਛੇ, ਪੂਰੀ ਧੁੱਪ ਨਿਕਲੀ ਹੋਈ ਆ। ਇੱਥੇ ਜਿਹੜੀ ਧੁੱਪ ਹੈ ਤਕਰੀਬਨ ਨੌ ਸਵਾ ਨੌ ਵਜੇ ਤੱਕ ਰਹਿੰਦੀ ਆ ਕੋਸਟਲ ਲਾਈਨ ਤੇ, ਤੇ ਬਹੁਤ ਹੀ ਵਧੀਆ ਵਿਊ ਆ। ਵਿਊ ਚੈੱਕ ਕਰੋ ਮੇਰੇ ਪਿੱਛੇ, ਚੈੱਕ ਕਰੋ ਜੀ ਚਾਰੇ ਪਾਸੇ ਦਾ ਵਿਊ, ਬਹੁਤ ਹੀ ਸੋਹਣਾ ਵਿਊ ਆ Spain ਦਾ। ਆਹ ਕੋਈ ਪੁਰਾਣੀ ਚੱਕੀ ਆ ਇੱਥੇ, ਵਿੰਡ ਮਿਲ, ਇੱਥੇ ਲਿਖਿਆ ਵੀ ਹੋਇਆ ਇਹਦਾ ਇਤਿਹਾਸ ਕਿ ਬਿਜਲੀ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਇੱਥੋਂ ਜਿਹੜੀ ਬਿਜਲੀ ਪੈਦਾ ਹੁੰਦੀ ਸੀਗੀ, ਪੂਰਾ ਸਿਸਟਮ ਬਣਾਇਆ ਹੋਇਆ, ਹੁਣ ਇਹਨੂੰ ਸੰਭਾਲ ਕੇ ਰੱਖਿਆ ਹੋਇਆ। ਤੇ ਆਪਾਂ ਗੱਲ ਕਰਨੀ ਹੈ ਕਿ ਮੇਰੇ ਭਰਾ ਮੈਨੂੰ ਪੁੱਛਦੇ ਸੀਗੇ, ਯਾਰ ਤੁਸੀਂ croatia ਕਿਉਂ ਛੱਡਿਆ, Spain ਕਿਉਂ ਮੂਵ ਹੋਏ ਆ, ਤਾਂ ਰੀਜ਼ਨ ਦੱਸੋ ਸਾਨੂੰ ਕਿ ਕੀ ਉੱਥੇ ਹੋ ਗਿਆ ਇੱਦਾਂ ਦੀ ਗੱਲ ਕਿ ਤੁਹਾਨੂੰ croatia ਛੱਡਣਾ ਪੈ ਗਿਆ। ਗੱਲ ਕਰਦੇ ਹਾਂ ਜੀ croatia ਮੈਂ ਕਿਉਂ ਛੱਡਿਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਦੇ ਹਾਲਾਤ ਕਿੱਦਾਂ ਦੇ ਹੋ ਗਏ ਆ, ਹੈ ਨਾ, ਕਿ ਸਖਤਾਈ ਵੱਧ ਗਈ ਆ, ਬੰਦੇ ਨੂੰ ਡਿਪੋਰਟ ਕਰੀ ਜਾਂਦੇ ਆ। ਮੈਂ ਬਹੁਤੀ ਡਿਟੇਲ 'ਚ ਨਹੀਂ ਉਹ ਗੱਲ ਕਰਨੀ ਕਿਉਂਕਿ ਮੈਂ ਆਲਰੇਡੀ ਪਿੱਛੇ ਇੱਕ ਵੀਡੀਓ ਬਣਾਈ ਹੋਈ ਆ। ਮੈਂ ਨਾ ਪਿਛਲੀ ਵੀਡੀਓ 'ਚ ਦੱਸਿਆ ਹੋਇਆ ਸਾਰੀ ਗੱਲਬਾਤ ਕਿ ਕਿਉਂ ਡਿਪੋਰਟ ਕਰ ਰਹੇ ਆ, ਕਿੱਦਾਂ ਕਿੱਦਾਂ ਆ। ਇੱਕ ਤਾਂ ਮੇਨ ਰੀਜ਼ਨ ਉਹਦਾ ਉਹ ਸੀਗਾ ਕਿ ਉੱਥੇ ਡਿਪੋਰਟ ਕਰਦੇ ਪਏ ਬੰਦਿਆਂ ਨੂੰ, ਫਿਊਚਰ ਨਹੀਂ ਹੈਗਾ ਕੁਛ, ਪੀ ਆਰ ਦਾ ਸਿਸਟਮ ਨਹੀਂ ਹੈਗਾ। ਪੰਜ ਸਾਲ ਬਾਅਦ ਤੁਹਾਨੂੰ ਤੁਸੀਂ ਐਲੀਜੀਬਲ ਤਾਂ ਹੁੰਦੇ ਆ, ਲੇਕਿਨ ਉਹ ਵੀ ਜੇ ਤੁਸੀਂ ਕੰਟੀਨਿਊਲੀ ਉੱਥੇ ਰਹੇ ਹੋ, ਮਤਲਬ ਕਿ ਜੇ ਤੁਹਾਡੀ ਟੀ ਆਰ ਸੀ ਜਿਹੜੀ ਆ ਉਹ ਲਗਾਤਾਰ ਬਣੀ ਹੋਣੀ ਚਾਹੀਦੀ ਆ। ਜਿੱਦਾਂ ਆਪਾਂ ਇੱਥੇ ਕੀ ਹੁੰਦਾ ਸੀਗਾ, ਜਦੋਂ ਸਾਡੀ ਪਹਿਲੀ ਟੀ ਆਰ ਸੀ ਖਤਮ ਹੋਈ ਜ਼ੈਗਰੇਬ ਦੇ ਵਿੱਚ, ਤੇ ਦੂਜੀ ਟੀ ਆਰ ਸੀ ਬਣਨ 'ਚ ਸਾਨੂੰ ਚਾਰ ਮਹੀਨੇ ਲੱਗ ਗਏ, ਤੇ ਉਹ ਜਿਹੜੀ ਇਹ ਚੀਜ਼ ਉਹ ਗਿਣੀ ਨਹੀਂ ਜਾਣੀ ਉਹਦੇ ਵਿੱਚ। ਤੁਹਾਡੀ ਕੰਟੀਨਿਊ ਤੁਸੀਂ ਲੀਗਲ ਇੱਥੇ ਚਾਰ ਸਾਲ ਪੰਜ ਸਾਲ ਰਹਿਣਾ ਤੁਹਾਡਾ ਜ਼ਰੂਰੀ ਆ, ਫਿਰ ਤੁਸੀਂ ਐਲੀਜੀਬਲ ਹੁੰਦੇ ਆ ਪੀ ਆਰ ਦੇ ਲਈ। ਉਹ ਵੀ ਉਹਦੇ ਇਲਾਵਾ ਤੁਹਾਨੂੰ ਜਿਹੜਾ ਆ ਉੱਥੇ ਲੈਂਗੁਏਜ ਦਾ ਨਾ ਟੈਸਟ ਦੇਣਾ ਪੈਂਦਾ ਹੈ, ਲੈਂਗੁਏਜ ਸਿੱਖਣੀ ਪੈਂਦੀ ਹੈ, ਹਿਸਟਰੀ ਸਿੱਖਣੀ ਪੈਂਦੀ ਹੈ, croatia ਦੀ ਹਿਸਟਰੀ ਬਾਰੇ ਜਾਣਕਾਰੀ ਲੈਣੀ ਪੈਂਦੀ ਹੈ, ਅਤੇ ਹਰਵਾਤਸਕੀ ਲੈਂਗੁਏਜ ਵੀ ਕਾਫੀ ਡਿਫੀਕਲਟ ਹੈ। ਅਤੇ ਉਹ ਸਾਰਾ ਨਾ ਝੰਜਟ ਜਿਹਾ ਨਾ ਮੈਨੂੰ ਸਹੀ ਨਹੀਂ ਲੱਗਾ ਉੱਥੇ, ਮਤਲਬ ਕਿ ਫਿਊਚਰ ਆਪਣਾ ਦਿਸਿਆ ਨਹੀਂ ਕਿ ਕੋਈ ਫਿਊਚਰ ਹੈਗਾ ਉੱਥੇ। ਇਸ ਕਰਕੇ ਇਹ ਵੀ ਰੀਜ਼ਨ ਸੀਗਾ croatia ਛੱਡਣ ਦਾ। ਉਹਦੇ ਨਾਲ ਨਾਲ ਨਾ ਇੱਕ ਨਾ ਉੱਥੇ ਯਾਰ ਆਪਣਾ ਕਹਿ ਲਈਏ ਰੇਸਿਜ਼ਮ ਬਹੁਤ ਜ਼ਿਆਦਾ ਇੰਡੀਅਨ ਦੇ ਲਈ, ਪੰਜਾਬੀਆਂ ਲਈ ਰੇਸਿਜ਼ਮ ਬਹੁਤ ਜ਼ਿਆਦਾ ਆ ਉੱਥੇ, ਰੂਡ ਬਹੁਤ ਆ, ਲੋਕੀ ਤੰਗ ਪਰੇਸ਼ਾਨ ਕਰਦੇ ਆ। ਜਦੋਂ ਆਪਾਂ ਕੰਮ ਕਰਦੇ ਸੀ ਡਿਲੀਵਰੀ ਦਾ, ਐਵੇਂ ਸਾਡੇ 'ਤੇ ਕੋਈ ਪੱਥਰ ਮਾਰਦਾ ਸੀ, ਕੋਈ ਥੁੱਕ ਸੁੱਟਦਾ ਸੀ, ਪਬਲਿਕ ਪਲੇਸ 'ਚ ਹਰਾਸ ਕਰਦੇ ਸੀਗੇ, ਕੋਈ ਉੱਥੇ ਰੋਕਦਾ ਨਹੀਂ ਸੀ ਕਿਸੇ ਨੂੰ, ਜੋ ਆਪਣੀਆਂ ਮਨਮਾਨੀਆਂ ਸਾਰੀਆਂ ਕਰੀ ਜਾਂਦੇ ਸੀਗੇ, ਨਾ ਕੋਈ ਪੁਲਿਸ ਹੈਲਪ ਕਰਦੀ ਸੀ ਕਿਸੇ ਦੀ। ਅਤੇ ਇਹ ਚੀਜ਼ ਵੀ ਬੜੀ ਜਿਹੜੀ ਹੈ ਨੈਗੇਟਿਵ ਸੀਗੀ ਉੱਥੇ। ਇਹ ਵੀ ਇੱਕ ਰੀਜ਼ਨ ਹੈਗਾ ਕਿ croatia ਮੈਂ ਛੱਡਿਆ ਵਾ। ਅਤੇ ਇੱਕ ਰੀਜ਼ਨ ਇਹ ਸੀਗਾ ਕਿ ਡਿਲੀਵਰੀ ਦੇ ਕੰਮ ਦੇ ਵਿੱਚ ਹੁਣ ਇਨਕਮ ਨਹੀਂ ਰਹਿ ਗਈ ਸੀ, ਇਨਕਮ ਜਿਹੜੀ ਆ ਕਾਫੀ ਘੱਟ ਗਈ ਸੀਗੀ, ਅਤੇ ਸਾਡੀ ਕੰਪਨੀ ਨੇ ਨਾ ਸਾਡੇ ਟੈਕਸ ਟੂਕਸ ਜ਼ਿਆਦਾ ਜਿਹੜੇ ਬਹੁਤ ਵਧਾ ਤੇ ਸੀ, ਕਮਿਸ਼ਨ ਕਮਿਸ਼ਨ ਵਧਾ ਤੇ ਸੀਗੇ। ਜਦੋਂ ਆਪਾਂ ਸਟਾਰਟਿੰਗ 'ਚ ਆਏ ਸੀਗੇ ਤਾਂ ਮੇਰਾ ਮੇਰੀ ਕੰਪਨੀ ਇੱਕ ਹਜ਼ਾਰ ਪੰਜਾਹ ਯੂਰੋ ਕੱਟਦੀ ਸੀਗੀ, ਠੀਕ ਹੈ, ਦੋ ਹਜ਼ਾਰ ਦੇ ਪਿੱਛੇ, ਲੇਕਿਨ ਹੁਣ ਉਹ ਅਮਾਊਂਟ ਵੱਧ ਕੇ ਇਸ ਟਾਈਮ ਬਾਰਾਂ ਸੌ ਯੂਰੋ ਅਪਰੋਕਸੀਮੇਟਲੀ ਹੋ ਗਈ ਸੀ ਦੋ ਹਜ਼ਾਰ ਦੇ ਪਿੱਛੇ। ਤੇ ਤੁਸੀਂ ਆਪ ਹਿਸਾਬ ਲਾਓ ਯਾਰ, ਬੰਦੇ ਨੇ ਦੋ ਹਜ਼ਾਰ ਦਾ ਕੰਮ ਕਰਨਾ ਹੈ ਨਾ ਸਾਰੇ ਮਹੀਨੇ, ਬਾਰਾਂ ਸੌ ਯੂਰੋ ਜੇਕਰ ਉਹ ਕੰਪਨੀ ਨੂੰ ਪੇ ਕਰੇਗਾ ਤਾਂ ਉਹਨੂੰ ਕੀ ਬਚੂਗਾ? ਤੇ ਹੁਣ ਇਸ ਟਾਈਮ ਹਾਲਾਤ ਇੱਦਾਂ ਦੇ ਸੀਗੇ ਡਿਲੀਵਰੀ ਦੇ ਕਿ ਬਹੁਤ ਹੀ ਮੁਸ਼ਕਲ ਨਾਲ ਸੋਲਾਂ ਸਤਾਰਾਂ ਸੌ ਅਠਾਰਾਂ ਸੌ ਦਾ ਕੰਮ ਹੁੰਦਾ ਪਿਆ ਸੀਗਾ ਪੂਰੇ ਮਹੀਨੇ ਦੇ ਵਿੱਚ। ਤੇ ਤੁਸੀਂ ਆਪ ਹੀ ਅੰਦਾਜ਼ਾ ਲਾਓ ਯਾਰ, ਜੇਕਰ ਹੈ ਨਾ ਕੋਈ ਬੰਦਾ ਸੋਲਾਂ ਸਤਾਰਾਂ ਸੌ ਦਾ ਕੰਮ ਕਰ ਰਿਹਾ ਹੈ, ਬਾਰਾਂ ਸੌ ਕੰਪਨੀ ਲੈ ਜਾਊਗੀ ਤਾਂ ਉਹਨੇ ਪੰਜ ਸੱਤ ਸੌ ਦੇ ਵਿੱਚ ਉਹਨੇ ਫਿਰ ਕੀ ਸਰਵਾਈਵ ਕਰਨਾ ਹੈ ਨਾ? ਰੋਟੀ ਪਾਣੀ ਵੀ ਖਾਣਾ ਆ ਉਹਦੇ ਵਿੱਚ, ਰੋਟੀ ਆਪਦੀ ਹੁੰਦੀ ਸੀਗੀ। ਇਸ ਕਰਕੇ ਇਹ ਵੀ ਰੀਜ਼ਨ ਸੀਗਾ ਕਿ croatia ਨੂੰ ਛੱਡਣਾ ਪਿਆ। ਤੇ ਉਹਦੇ ਨਾਲ ਨਾਲ ਜਿੱਦਾਂ ਕਹਿ ਲਈਏ ਕਿ spain ਦੇ ਵਿੱਚ ਇਹ ਓਪਰਚੁਨਿਟੀਜ਼ ਹੈ ਕਿ ਜਿੱਦਾਂ ਹੁਣ ਪਤਾ ਹੀ ਹੈ ਕਿ ਵੀਹ ਮਈ ਤੋਂ ਰੂਲ ਆ ਜਾਣਾ ਹੈ ਕਿ ਇੱਥੇ ਆਪਾਂ ਦੋ ਸਾਲ ਦੀ ਇੰਪਦਰੋਨਾਮੈਂਟੋ ਕਰਵਾਉਣ ਤੋਂ ਬਾਅਦ ਐਲੀਜੀਬਲ ਹੋ ਜਾਂਦੇ ਹਾਂ ਇੱਥੇ ਦੇ ਪੇਪਰ ਲੈਣ ਦੇ ਲਈ। ਉਹਦੇ ਲਈ ਰਿਕੁਆਇਰਮੈਂਟ ਕੀ ਹੁੰਦੀ ਹੈ ਕਿ ਤੁਹਾਨੂੰ ਦੋ ਸਾਲ spain ਦੇ ਵਿੱਚ ਰਹਿਣਾ ਪੈਂਦਾ ਹੈ ਇੰਪਦਰੋਨਾਮੈਂਟੋ ਕਰਵਾਉਣ ਤੋਂ ਬਾਅਦ, ਤੇ ਆਪਣੇ ਆਪਣੇ ਜੋ ਸ- ਸਬੂਤ ਸਬਾਤ ਸਾਰੇ ਇਕੱਠੇ ਕਰਨੇ ਹੁੰਦੇ ਆ। ਆਪਾਂ ਇੱਥੇ ਰਹਿ ਰਹੇ ਹਾਂ, ਉਹ ਮੈਂ ਡਿਟੇਲ 'ਚ ਅਲੱਗ ਵੀਡੀਓ ਬਣਾਵਾਂਗਾ ਕਿ ਕੀ ਇੱਥੇ ਸਿਸਟਮ ਹੈ, ਕਿੱਦਾਂ ਇੰਪਦਰੋਨਾਮੈਂਟ ਹੁੰਦੀ ਹੈ ਜਾਂ ਆਪਾਂ ਦਰੋਨ ਕਹਿ ਲਈਏ ਕਿੱਦਾਂ ਹੁੰਦੀ ਹੈ, ਕੀ ਪ੍ਰੋਸੈਸ ਹੈ, ਸਾਰਾ ਮੈਂ ਬਾਅਦ 'ਚੋਂ ਡਿਟੇਲ 'ਚ ਵੀਡੀਓ ਬਣਾਵਾਂਗਾ। ਤੇ ਦੋ ਸਾਲ ਬਾਅਦ ਆਪਾਂ ਐਲੀਜੀਬਲ ਹੋ ਜਾਂਦੇ ਹਾਂ, ਆਪਣਾ ਕੰਟਰੈਕਟ ਵੀ ਜਿਹੜਾ ਸਸਤਾ ਹੋ ਜਾਣਾ ਆ, ਕਿਉਂਕਿ ਪਹਿਲਾਂ ਅੱਠ ਘੰਟੇ ਦਾ ਕੰਟਰੈਕਟ ਲਾਉਣਾ ਪੈਂਦਾ ਸੀ, ਹੁਣ ਚਾਰ ਘੰਟੇ ਦਾ ਵੀ ਲੱਗ ਜਾਣਾ ਆ। ਇਸ ਕਰਕੇ ਇਹ ਵੀ ਚੀਜ਼ਾਂ ਆ ਥੋੜ੍ਹਾ ਮੋਟੀਵੇਟ ਕੀਤਾ ਕਿ ਚਲੋ ਹੈ ਨਾ ਆਪਣਾ ਫਿਊਚਰ ਦੇਖਦੇ ਹਾਂ। ਇੱਥੇ ਪਹਿਲਾਂ ਸਾਲ ਦੀ ਟੀ ਆਰ ਸੀ ਮਿਲਦੀ, ਉਸ ਤੋਂ ਬਾਅਦ ਸਿੱਧੀ ਚਾਰ ਸਾਲ ਵਾਲੀ ਪੀ ਆਰ ਮਿਲ ਜਾਣੀ, ਟੀ ਆਰ ਸੀ ਚਾਰ ਸਾਲ ਵਾਲੀ ਮਿਲ ਜਾਣੀ ਆ, ਤੇ ਉਹ ਤੁਸੀਂ ਕਿਤੇ ਵੀ ਜਾ ਕੇ ਫਿਰ ਹੈ ਨਾ ਹੋਰ ਵੀ ਕਿਤੇ ਕੰਮ ਕੁਮ ਕਰ ਸਕਦੇ ਆ। ਇਹ ਵੀ ਇੱਕ ਪਲੱਸ ਪੁਆਇੰਟ ਸੀਗਾ spain ਆਉਣ ਦਾ। ਹਾਂ, ਹਾਲਾਤ ਜ਼ਰੂਰ ਥੋੜ੍ਹੇ ਜਿਹੇ ਖਰਾਬ ਆ, ਇੱਥੇ ਕੰਮ ਕੁਮ ਔਖਾ ਹੀ ਆ, ਪਰ ਜੈਸਾ ਤੈਸਾ ਕਰਕੇ ਨਾ ਔਖੇ ਸੌਖੇ ਹੋ ਕੇ ਤਪੱਸਿਆ ਕਰਕੇ ਦੋ ਸਾਲ ਕੱਟਣੇ ਹੀ ਆ ਜੀ spain 'ਚ। ਉਸ ਤੋਂ ਬਾਅਦ ਫਿਰ ਤੁਹਾਡਾ ਨਾ ਲਾਈਫ ਜਿਹੜੀ ਆ ਸੈੱਟ ਹੋ ਜਾਣੀ ਇੱਥੇ ਜੇ ਕਾਰਡ ਮਿਲ ਗਿਆ ਤਾਂ। ਇਹ ਵੀ ਇੱਕ ਚੀਜ਼ ਸੀਗੀ ਜਿਹਨੇ ਮੋਟੀਵੇਟ ਕੀਤਾ spain ਆਉਣ ਨੂੰ। ਤੇ ਪਹਿਲਾਂ ਤਾਂ ਪ੍ਰੈਫਰੈਂਸ ਇਹ ਸੀ ਕਿ ਪੁਰਤਗਾਲ ਦੀ, ਬਟ ਪੁਰਤਗਾਲ ਦਾ ਹਜੇ ਕੁਛ ਨਾ ਆਈਡੀਆ ਹੈ ਨਹੀਂ ਕਦੋਂ ਪੇਪਰ ਖੁੱਲ੍ਹਣੇ ਆ, ਕਦੋਂ ਨਹੀਂ ਖੁੱਲ੍ਹਣੇ। ਜੇ ਹੋ ਸਕਦਾ ਜੇ ਵਿੱਚ ਪੁਰਤਗਾਲ ਦੇ ਪੇਪਰ ਖੁੱਲ੍ਹ ਜਾਣ ਤੇ ਮੈਂ ਉੱਥੇ ਵੀ ਟਰਾਈ ਕਰ ਸਕਦਾ ਹਾਂ। ਜੇਕਰ ਤਾਂ ਇੱਥੇ ਥੋੜ੍ਹਾ ਟਾਈਮ ਰਹਿ ਗਿਆ ਹੋਇਆ ਫਿਰ ਤਾਂ ਨਹੀਂ ਜਾਣਾ ਹੈਗਾ। ਜੇ ਇੱਥੇ ਹਜੇ ਡੇਢ ਸਾਲ ਪਿਆ ਹੋਇਆ, ਸਾਲ ਡੇਢ ਸਾਲ ਪਿਆ ਹੋਇਆ, ਤਾਂ ਫਿਰ ਕੋਸ਼ਿਸ਼ ਕਰਨੀ ਹੈ ਕਿ ਪੁਰਤਗਾਲ ਦੇ ਵਿੱਚ ਹੀ ਆਪਣੇ ਪੇਪਰ ਵਗੈਰਾ ਲਗਾ ਲਈਏ ਜੀ। ਠੀਕ ਆ, ਇਹ ਕੁਛ ਰੀਜ਼ਨ ਸੀਗੇ ਜਿਹਨਾਂ ਕਰਕੇ ਮੈਂ croatia ਤੋਂ ਮੂਵ ਹੋਇਆ spain ਦੇ ਵਿੱਚ। ਤੇ ਮੈਂ ਇਹ ਨਹੀਂ ਕਰ ਇਹ ਨਹੀਂ ਕਹਿੰਦਾ ਕਿਸੇ ਨੂੰ ਵੀ ਯਾਰ ਤੁਸੀਂ ਵੀ ਆਓ ਜਾਂ ਨਾ ਆਓ। ਬਾਕੀ ਹਾਲਾਤ ਥੋੜ੍ਹੇ ਜਿਹੇ ਇੱਦਾਂ ਹੀ ਆ, ਕੰਮ ਕੁਮ ਹਜੇ ਤੱਕ ਨਹੀਂ ਮਿਲਿਆ ਹੈਗਾ। ਸੱਤ ਅੱਠ ਦਿਨ ਦਸ ਦਿਨ ਹੋ ਗਏ ਆਇਆ ਨੂੰ, ਅਜੇ ਤੱਕ ਗੱਲਬਾਤ ਚੱਲਦੀ ਪਈ ਆ ਤੇ ਔਖਾ ਹੀ ਆ ਥੋੜ੍ਹਾ ਕੰਮ ਦਾ, ਬਟ ਕੋਸ਼ਿਸ਼ ਕਰਾਂਗੇ, ਹਿੰਮਤ ਕਰਾਂਗੇ, ਕਿਤੇ ਨਾ ਕਿਤੇ ਮਿਲ ਵੀ ਜਾਣਾ ਹੈ ਕੰਮ। ਸਟਾਰਟਿੰਗ ਜੇ ਥੋੜ੍ਹੇ ਪੈਸੇ ਘੱਟ ਵੀ ਮਿਲਣਗੇ ਕੋਈ ਚੱਕਰ ਨਹੀਂ, ਕਰਾਂਗੇ ਤੇ ਔਖੇ ਸੌਖੇ ਹੋ ਕੇ ਥੋੜ੍ਹੀ ਦੋ ਸਾਲ ਦੀ ਤਪੱਸਿਆ ਆ ਕਰਾਂਗੇ ਤੇ ਆਪਣੇ ਜਿਹੜਾ ਕਾਗਜ਼ ਪੱਤਰ ਆਪਾਂ ਇੱਥੋਂ ਲਵਾਂਗੇ। ਬਾਕੀ ਤੁਹਾਡੀ ਆਪ ਦੀ ਇੱਛਾ ਆ ਕਿ ਤੁਸੀਂ ਕੀ ਡਿਸੀਜਨ ਲੈਣਾ, ਆਉਣਾ ਨਹੀਂ ਆਉਣਾ, ਇਹ ਤੁਹਾਡੀ ਆਪ ਦੀ ਇੱਛਾ ਆ। ਮੈਂ ਨਾ ਇਨਕਰੇਜ ਕਰਦਾ ਨਾ ਡਿਸਕਰੇਜ ਕਰਦਾ। ਮੈਨੂੰ ਨਹੀਂ ਸਹੀ ਲੱਗਾ ਉੱਥੇ croatia ਦੇ ਵਿੱਚ, ਨਹੀਂ ਫਿਊਚਰ ਆਪਣਾ ਨਜ਼ਰ ਆਇਆ, ਇਸ ਕਰਕੇ ਮੈਂ spain ਦੇ ਵਿੱਚ ਆ ਗਿਆ ਜੀ। I hope ਕਿ ਤੁਹਾਨੂੰ ਜਿਹੜੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਤੁਹਾਡੇ ਕੁਐਸਚਨਾਂ ਦੇ ਆਨਸਰ ਮਿਲ ਗਏ ਹੋਣਗੇ ਕਿ ਮੈਂ ਕਿਉਂ croatia ਤੋਂ ਮੂਵ ਹੋਇਆ ਜੀ। ਠੀਕ ਹੈ ਜੀ, ਤੇ ਨੈਕਸਟ ਵਲੋਗਾਂ ਦੇ ਵਿੱਚ ਮੈਂ ਦੱਸਾਂਗਾ ਇੱਥੇ ਇੰਪਦਰੋਨਾਮੈਂਟੋ ਕਿੱਦਾਂ ਹੁੰਦੀ ਹੈ, ਇਨਫੋਰਮੇ ਕੀ ਹੁੰਦੇ ਆ, ਕਿੱਦਾਂ ਆਪਣੀ ਆਪਾਂ ਇੰਪਦਰੋਨਾਮੈਂਟੋ ਕਰਾਉਣੀ ਆ ਤੇ ਕੀ ਅੱਗੇ ਸਾਰਾ ਪ੍ਰੋਸੈਸ ਆ। ਮੈਂ ਤੁਹਾਨੂੰ ਸਾਰਾ ਅੱਗੇ ਆਉਣ ਵਾਲੇ ਵੀਡੀਓਜ਼ ਦੇ ਵਿੱਚ ਸ਼ੇਅਰ ਕਰਾਂਗਾ ਜੀ। ਠੀਕ ਹੈ ਜੀ, ਚਲੋ ਮਿਲਦੇ ਹਾਂ ਜੀ ਨੈਕਸਟ ਵਲੋਗ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।